ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ, ਮੈਂ ਤੁਹਾਨੂੰ ਸੁਣਾਉਣੀ ਹਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਯਾਦ ਵਿੱਚ ਕੁਝ ਸ਼ਬਦ। ਚਮਕੌਰ ਵਾਲੀ ਗੜੀ ਹੋਕੇ ਨਾਲ ਪੁਕਾਰਦੀ, ਕਫਣ ਤੋਂ ਵਾਂਝੀ ਲਾਸ ਅਜੀਤ ਤੇ ਜੁਝਾਰ ਦੀ। ਮਹਾਂ ਸਿੰਘ ਹੋਣੀਂ ਵੇਖ ਮੁਖੋਂ ਪਏ ਬੋਲਦੇ, ਸੱਚੇ ਸਤਿਗੁਰੂ ਜੀ ਤੁਸੀਂ ਗੱਲ ਕਿਉਂ ਨੀ ਗੋਲਦੇ। ਦਇਆ ਸਿੰਘ ਹੋਣੀਂ ਵੇਖ ਮੁਖੋਂ ਪਏ ਬੋਲਦੇ, ਸੱਚੇ ਸਤਿਗੁਰੂ ਤੁਸੀਂ ਗੱਲ ਕਿਉਂ ਨੀ ਗੋਲਦੇ। ਵਾਸਤਾ ਤੁਹਾਨੂੰ ਨਾਲੇ ਸੰਗਤ ਜੀ, ਆਪਣੇ ਬੱਚਿਆਂ ਨੂੰ ਵੀ ਜ਼ਰੂਰ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਲੈ ਕੇ ਜਾਇਆ ਕਰੋ ਤੇ ਬੱਚਿਆਂ ਨੂੰ ਵੀ ਪਤਾ ਲੱਗੇ ਗੁਰੂਆਂ ਨੇ ਕਿੰਨੀਆਂ ਆਪਣੇ ਪਿੱਛੇ ਸ਼ਹੀਦੀਆਂ ਦਿੱਤੀਆਂ ਤੇ ਛੋਟੇ ਛੋਟੇ ਬੱਚਿਆਂ ਨੇ ਕਿੰਨੀਆਂ ਕੁਰਬਾਨੀਆਂ ਕਰੀਆਂ। ਇਹ ਬੱਚਿਆਂ ਨੂੰ ਜ਼ਰੂਰ ਇੱਕ ਵਾਰ ਸਾਲ ਬਾਅਦ ਲੈ ਕੇ ਜਾਇਆ ਕਰੋ। ਆਪਣੇ ਘਰਾਂ ਵਿੱਚ ਸੰਗਤ ਜੀ ਪਾਠ ਭਜਨ ਕਰੋ, ਸਿਮਰਨ ਕਰੋ ਤੇ ਬੱਚਿਆਂ ਨੂੰ ਸਾਰੀਆਂ ਕੋਲ ਬਿਠਾਲ ਕੇ। ਨਾਲੇ ਸੰਗਤ ਜੀ, ਆਪਣੇ ਬੱਚਿਆਂ ਨੂੰ ਵੀ ਜ਼ਰੂਰ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਲੈ ਕੇ ਜਾਇਆ ਕਰੋ।